ਇਹ ਇਹਨੂੰ ਇਹ ਇੱਥੇ ਰੱਖ ਐਦਾਂ। ਹਾਂਜੀ ਹਾਂਜੀ, ਆਟੇ ਲੈਣੀ ਭੇਜ ਦੋ ਸੰਗਤ ਗੱਡੀ। ਆਜੋ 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 ਪੁੱਤਰ, ਆਜੋ ਆਜੋ ਫਟਾਫਟ ਆਜੋ ਆਜੋ ਛਕ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਹੈ ਕਿ ਤੁਹਾਨੂੰ
ਜਗਾਰੇ ਬੁਲਾਵੇ ਨਿਹਾਲ ਹੋ ਜਾਵੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਜਗਾਰਾ ਜਾਵੇ ਨਿਹਾਲ ਹੋ ਜਾਵੇ, ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਨੂੰ ਭਾਵੇ। ਸਤਿ ਸ੍ਰੀ ਅਕਾਲ।
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ, ਮਾਤਾ ਸਾਹਿਬ ਕੌਰ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ।
ਸਤਿ ਸ੍ਰੀ ਅਕਾਲ।
ਜਗਾਰੇ ਬੁਲਾਵੇ ਨਿਹਾਲ ਹੋ ਜਾਵੇ, ਨਿਸ਼ਾਨਾ ਬੂੰਜਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜਗਾਰਾ ਬੁਲਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ, ਨਿਹੰਗ ਸਿੰਘ ਫੌਜਾਂ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ।
ਸਤਿ ਸ੍ਰੀ ਅਕਾਲ।
ਕਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ ਬੁਲਾ ਲਓ ਨਾ ਪਹਿਲਾਂ।
ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਆ, ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜਾ ਰਾਜ ਸਿੰਘ ਜੀ ਦੀ ਰੇਂਜ ਦੇ ਨਠੀ ਰਹਿੰਦੇ ਹੈਗੇ ਆ ਤੇ ਸਾਰੇ ਸੇਵਾ ਕਰਦੇ ਰਹਿੰਦੇ। ਤੁਹਾਨੂੰ ਪਤਾ ਹੀ ਆ, ਅੱਜ ਜੋ ਕਿ ਸੰਗਰਾਂਦ ਦਾ ਦਿਹਾੜਾ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈਗਾ ਵੀ ਸਾਰੀਆਂ ਸੰਗਤਾਂ ਵੱਲੋਂ ਮਿਲ ਕੇ ਜਿੰਨੀ ਵੀ ਟਰਾਂਸਪੋਰਟ ਨਗਰ ਦੇ ਵਿੱਚ ਸਾਡੇ ਸੇਵਾਦਾਰ ਹੈਗੇ ਆ, ਜਿਵੇਂ ਦੁਕਾਨਾਂ ਵਾਲੇ ਹੋ ਗਏ, ਡਰਾਈਵਰ ਵੀਰ ਹੋ ਗਏ, ਸਾਰੇ ਰਲ ਮਿਲ ਕੇ ਲੰਗਰ ਦੀ ਸੇਵਾ ਕਰਦੇ ਆ। ਅਸੀਂ ਲੰਗਰ ਲਾਈਦਾ ਹਰ ਸੰਗਰਾਂਦ ਨੂੰ ਤੇ ਹਰ ਸੰਗਰਾਂਦ ਤੇ ਇੱਦਾਂ ਇੱਦਾਂ ਲਾਈਦਾ ਲੰਗਰ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਹਰ ਇੱਕ ਸੰਗਰਾਂਦ ਤੇ, ਹਰ ਮਹੀਨੇ ਦੇ ਜਿਹੜਾ ਮਹੀਨੇ ਦਾ ਸੰਗਰਾਂਦ ਦਾ ਮਹੀਨਾ ਆਉਂਦਾ, ਵੀ ਗੁਰੂ ਘਰ ਵਿੱਚ ਜਾ ਕੇ ਨਮਸਕਾਰ ਕਰੋ, ਮੱਥੇ ਟੇਕੋ ਤੇ ਬਾਣੀ ਬਾਣੇ ਨਾਲ ਜੁੜੋ, ਅੰਮ੍ਰਿਤ ਪਾਨ ਅੰਮ੍ਰਿਤ ਪਾਨ ਕਰੋ, ਅੰਮ੍ਰਿਤ ਪਾਨ ਕਰਕੇ ਬਾਣਾ ਪਾਓ, ਸ਼ਸਤਰਧਾਰੀ ਹੋਵੋ। ਗੁਰੂ ਮਹਾਰਾਜ ਨੇ ਕਿਹਾ ਹੈ ਵੀ ਅੰਮ੍ਰਿਤਧਾਰੀ ਬਹੁਤ ਜ਼ਰੂਰੀ ਹੋਣਾ ਜ਼ਰੂਰੀ ਹੈਗਾ। ਤੇ ਸਾਡਾ ਇੱਥੇ ਜਿਵੇਂ ਹਰ ਸਾਲ ਤਰ੍ਹਾਂ ਲੰਗਰ ਲਾਉਣੇ ਅਸੀਂ ਆ, ਬਰਸ਼ੀਆਂ ਵੀ ਮਨਾਉਣੇ ਬਾਬਾ ਜੁਝਾਰ ਸਿੰਘ ਦੀ ਤੇ ਨਗਰ ਕੀਰਤਨ ਵੀ ਕੱਢਦੇ ਆ, ਨਗਰ ਕੀਰਤਨ ਦਰਬਾਰ ਵੀ ਕਰਵਾਈਦਾ ਹੈਗਾ ਹਰ ਸਾਲ ਤਰ੍ਹਾਂ, ਜਿਵੇਂ ਗਿਆਰ੍ਹਵੇਂ ਮਹੀਨੇ ਹਰ ਇੱਕ ਤਰ੍ਹਾਂ ਕਰਾਈਦਾ ਹੈਗਾ। ਤੇ ਬਾਕੀ ਸਾਡੇ ਬਾਬਾ ਜੀ ਚਾਨਣ ਪਾਉਣਗੇ। ਬਾਬਾ ਜੀ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਜੀ ਗੁਰਦੁਆਰਾ ਨਿਰਮਲ ਅਕਾਲ ਬੁੰਗਾ ਸਾਹਿਬ ਸ਼ਾਨ ਨਿਹੰਗ ਸਿੰਘਾਂ ਟਰਾਂਸਪੋਰਟ ਨਗਰ ਲੁਧਿਆਣਾ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਦੀਪ ਸਿੰਘ ਜੀ ਨਾਲ, ਤੇ ਅੱਜ ਹੀ ਉਹ ਇਹ ਸ- ਲੰਗਰ ਆ ਜੀ, ਇਹ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆ ਲਗਾਇਆ ਗਿਆ, ਜਿਸ ਵਿੱਚ ਸਾਰੇ ਟਰਾਂਸਪੋਰਟ ਨਗਰ ਜਿੰਨੇ ਵੀ ਸੰਗਤਾਂ ਨੇ ਉਹਨਾਂ ਦੇ ਸਾਰੇ ਸਹਿਯੋਗ ਨਾਲ ਕੀਤਾ ਜਾਂਦਾ।
ਆਵਾਜ਼ ਘਟਾ ਲਓ।
ਤੇ ਉੱਥੇ ਹੀ ਗੁਰਦੁਆਰਾ ਨਿਰਮਲ ਅਕਾਲ ਬੁੰਗਾ ਸਾਹਿਬ ਜੀ ਜੋ ਕਿ ਕਾਰ ਸੇਵਾ ਦੀ ਉਸਾਰੀ ਚੱਲਦੀ ਹੈ ਤੇ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ। ਤੇ ਉੱਥੇ ਹੀ ਗਿਆਰ੍ਹਵੇਂ ਮਹੀਨੇ ਹਰ ਸਾਲ ਦੀ ਤਰ੍ਹਾਂ ਬਾਬਾ ਜੀ ਬਾਬਾ ਜੁਝਾਰ ਸਿੰਘ ਸਾਹਿਬ ਜੀਆਂ ਦੀ ਜੋ ਸਾਲਾਨਾ ਬਰਸੀ ਕੀਰਤਨ ਦੀਵਾਨ ਕਰਾਏ ਜਾਂਦੇ ਨੇ ਤੇ ਉੱਥੇ ਹੀ ਬੱਚਿਆਂ ਨੂੰ ਗੱਤਕਾ ਸਿਖਲਾਈ ਤੇ ਗੁਰਬਾਣੀ ਸੰਥਿਆ ਵੀ ਦਿੱਤੀ ਜਾਂਦੀ ਹੈ। ਸੋ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਇਸੇ ਇਸ ਤਰ੍ਹਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਛੁੱਟੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਅਤੇ ਜ- ਜਿੰਨੇ ਵੀ ਟਰਾਂਸਪੋਰਟ ਦੀਆਂ ਸਾਰੀਆਂ ਸੰਗਤਾਂ ਵੱਲੋਂ ਜੋ ਕਿ ਹਰ ਸਾਲ ਦੀ ਤਰ੍ਹਾਂ ਬਰਸੀ ਵੀ ਸਾਰਿਆਂ ਸਿੰਘਾਂ ਵੱਲੋਂ ਮਨਾਈ ਜਾਂਦੀ ਹੈ ਤੇ ਉੱਥੇ ਹੀ ਹਰ ਸੰਗਰਾਂਦ ਦੀ ਸੰਗਰਾਂਦ ਸਿੰਘਾਂ ਵੱਲੋਂ ਸੇਵਾ ਜੋ ਕਿ ਖੀਰ ਦੇ ਲੰਗਰ ਵਰਤਾਏ ਜਾਂਦੇ ਨੇ ਤੇ ਉੱਥੇ ਹੀ ਸੁਖਮਨੀ ਸਾਹਿਬ ਦੇ ਪਾਠ ਕਰਕੇ ਭੋਗ ਪਾਏ ਜਾਂਦੇ ਨੇ। ਸੋ ਜਿੰਨੀਆਂ ਵੀ ਲੁਧਿਆਣਾ ਸ਼ਹਿਰ ਵਾਸੀਆਂ ਜਿੰਨੀਆਂ ਵੀ ਸੰਗਤਾਂ ਨੇ, ਸੋ ਗੁਰਦੁਆਰਾ ਅਕਾਲ ਬੁੰਗਾ ਸਾਹਿਬ 'ਚ ਨਤਮਸਤਕ ਹੋਵੋ ਜੀ ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਅੱਜ ਕੱਲ੍ਹ ਜਿਹੜਾ ਬੱਚਾ ਪੀੜ੍ਹੀ ਹੈ ਜੀ, ਨਸ਼ਿਆਂ ਦੇ ਦਲਦਲ 'ਚ ਫਸੀ ਹੋਈ ਹੈ, ਤੇ ਇਹਨਾਂ ਨੂੰ ਕੀ ਮੈਸੇਜ ਦੋਗੇ ਤਾਂ ਉੱਧਰੋਂ ਨਿਕਲ ਕੇ ਚੰਗੇ ਕੰਮਾਂ 'ਚ ਆ ਸਕਣ?
ਦੇਖੋ ਜੀ, ਜਿਹੜਾ ਹੁਣ ਬਾਰ੍ਹਵਾਂ ਮਹੀਨਾ ਜੋ ਕਿ ਛੋਟੇ ਹੁੰਦਿਆਂ ਦੇ ਸਾਹਿਬਜ਼ਾਦਾ ਜ਼ਾਦੇ ਜਿਨ੍ਹਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਸੋ ਆਪਣੇ 'ਚ ਵੀ ਕਿਤੇ ਨਾ ਕਿਤੇ ਕਮੀਆਂ ਨੇ ਮਾਂ ਪਿਓ ਦੇ ਵਿੱਚ। ਪਹਿਲਾਂ ਜਦੋਂ ਸ਼ਹੀਦੀ ਦਿਹਾੜੇ ਹੁੰਦੇ ਸੀ, ਉਹ ਦਾਦੀਆਂ ਆਪਣੇ ਪੋਤਿਆਂ ਨੂੰ ਬੁੱਕਲਾਂ 'ਚ ਲੈ ਕੇ, ਰਜਾਈ ਲੈ ਕੇ ਸਾਖੀਆਂ ਸੁਣਾਉਂਦੀਆਂ ਸੀ, ਤੇ ਅੱਜ ਸਾਡੇ ਫੋਨ ਨੇ ਮਾਰ ਲਿਆ। ਸਭ ਤੋਂ ਵੱਡਾ ਤਾਂ ਕਲਯੁੱਗ ਫੋਨ ਹੈ। ਤੇ ਉੱਥੇ ਹੀ ਜੋ ਪੰਜਾਬ ਦੇ ਵਿੱਚ ਨਸ਼ਿਆਂ ਦਾ ਦਲਦਲ ਚੱਲਦਾ ਪਿਆ ਵਾ, ਸੋ ਨੌਜਵਾਨਾਂ ਨੂੰ ਵੀ ਬੇਨਤੀ ਹੈ, ਜੇ ਮਰਨਾ ਹੀ ਹੈ ਤਾਂ ਗੁਰੂ ਵਾਲੇ ਹੋ ਕੇ ਮਰੀਏ। ਸੋ ਆਪਾਂ ਇਹ ਦਲਦਲ ਤੋਂ ਬਾਹਰ ਨਿਕਲੀਏ, ਕਿਉਂਕਿ ਸਰਕਾਰਾਂ ਨੇ ਸਾਨੂੰ ਨਹੀਂ ਕੁਝ ਦੇਣਾ। ਸੋ ਸਾਨੂੰ ਆਪਣੇ ਪੰਜਾਬ ਦੀ ਹੁਣ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿੱਦਾਂ ਰਾਜ ਸੀ, ਸਾਨੂੰ ਉੱਦਾਂ ਹੀ ਲੈਣਾ ਪੈਣਾ, ਆਪ ਹੀ ਆਪਣੇ ਦਮ ਤੇ ਲੈਣਾ ਪੈਣਾ। ਕਹੂੰ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਸੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬਾਣੀ ਪੜ੍ਹੋ, ਅੰਗ ਸੰਗ ਹੋਣਗੇ ਮਹਾਰਾਜ ਆਪ ਹੀ। ਸ਼ਹੀਦਾਂ ਸਿੰਘਾਂ ਦੀਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਹੁੰਦੀਆਂ ਨੇ। ਸੋ ਉੱਥੇ ਹੀ ਗੁਰਦੁਆਰਾ ਨਿਰਮਲ ਅਕਾਲ ਬੁੰਗਾ ਸਾਹਿਬ ਜੋ ਕਿ ਨਮਸਤਕ ਹੋਵੋ, ਤੇ ਬਾਬਾ ਜੀ ਵੱਲੋਂ ਵੀ ਸਾਰੇ ਲੁਧਿਆਣੇ ਸ਼ਹਿਰ ਦੇ ਵਿੱਚ ਧੀਆਂ ਭੈਣਾਂ ਦੇ ਹੋਰ ਵੀ ਮਸਲੇ ਹੱਲ ਕੀਤੇ ਜਾਂਦੇ ਨੇ। ਸੋ ਆਪਾਂ ਸਾਰੀਆਂ ਖੁਸ਼ੀਆਂ ਪ੍ਰਾਪਤ ਗੁਰੂ ਦੀਆਂ ਇੱਥੇ ਮਿਲਣੀਆਂ ਨੇ, ਤੇ ਗੁਰੂ ਘਰਾਂ ਦੇ ਵਿੱਚ ਜਾ ਕੇ ਮੱਥਾ ਟੇਕਿਆ ਕਰੋ, ਸੋ ਸੁੱਖ ਦੀ ਅਰਦਾਸ ਕਰਿਆ ਕਰੋ।
ਇਹ ਕਿਹੜਾ ਪੈ ਜਾਂਦਾ ਪ੍ਰੋਪਰ ਐਡਰੈਸ ਕਿਹੜਾ ਪੈ ਜਾਂਦਾ ਜੀ ਤੁਹਾਡਾ?
ਜੀ ਗੁਰਦੁਆਰਾ ਨਿਰਮਲ ਅਕਾਲ ਬੁੰਗਾ ਸਾਹਿਬ, ਟਰਾਂਸਪੋਰਟ ਨਗਰ, ਲੁਧਿਆਣਾ, ਸਾਹਿਬਜ਼ਾਦਾ ਬਾਬਾ ਜੀ ਬਾਬਾ ਜੁਝਾਰ ਸਿੰਘ ਜੀ ਨਾਮੀ ਸਥਾਨ ਹੈ ਜੀ।
ਠੀਕ ਹੈ।
ਬਸ ਉਹਨਾਂ ਨੂੰ।